ਵਿਦਿਆਰਥੀਓ, ਅੱਜ ਅਸੀਂ ਦਸਵੀਂ ਜਮਾਤ ਦੇ ਅਰਥ ਸ਼ਾਸਤਰ ਦੇ ਵਿੱਚੋਂ ਪਾਠ ਨੰਬਰ ਚਾਰ ਭਾਰਤ ਵਿੱਚ ਉਦਯੋਗਿਕ ਵਿਕਾਸ ਤੇ ਚਰਚਾ ਕਰਾਂਗੇ। ਇਸ ਵੀਡੀਓ ਵਿੱਚ ਅਸੀਂ ਇਸ ਪਾਠ ਦੇ ਅਭਿਆਸ ਨੂੰ ਹੱਲ ਕਰਾਂਗੇ। ਤੁਸੀਂ ਇਸ ਦੇ ਅਭਿਆਸ ਨੂੰ ਕਾਪੀ ਤੇ ਨੋਟ ਵੀ ਕਰ ਸਕਦੇ ਹੋ ਤੇ ਇੱਥੋਂ ਸਮਝ ਕੇ ਜੋ ਹੈ ਲੰਬੇ ਸਮੇਂ ਲਈ ਯਾਦ ਵੀ ਰੱਖ ਸਕਦੇ ਹੋ। ਪਹਿਲਾਂ ਅਸੀਂ ਇਸ ਦੇ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਦੇਖਾਂਗੇ। ਪ੍ਰਸ਼ਨ ਨੰਬਰ ਇੱਕ, ਮੁੱਢਲੇ ਉਦਯੋਗਾਂ ਦੀਆਂ ਕੋਈ ਦੋ ਉਦਾਹਰਨਾਂ ਦਿਓ। ਉੱਤਰ, ਸੀਮੈਂਟ ਉਦਯੋਗ, ਲੋਹਾ ਇਸਪਾਤ ਉਦਯੋਗ, ਬਿਜਲੀ ਉਦਯੋਗ ਆਦਿ। ਇਹਨਾਂ ਉਦਯੋਗਾਂ ਵਿੱਚ ਤਿਆਰ ਮਾਲ ਦੂਸਰੇ ਉਦਯੋਗਾਂ ਦੇ ਵਿੱਚ ਵਰਤਿਆ ਜਾਂਦਾ ਹੈ, ਭਾਵ ਕਿ ਇਹ ਉਦਯੋਗ ਦੂਸਰੇ ਉਦਯੋਗਾਂ ਨੂੰ ਵਿਕਾਸ ਕਰਨ ਵਿੱਚ ਮਦਦ ਕਰਦੇ ਹਨ। ਪ੍ਰਸ਼ਨ ਨੰਬਰ ਦੋ, ਕੁਟੀਰ ਉਦਯੋਗਾਂ ਤੋਂ ਕੀ ਭਾਵ ਹੈ? ਉੱਤਰ, ਪਿੰਡਾਂ ਵਿੱਚ ਲੱਗੇ ਛੋਟੇ ਉਦਯੋਗ ਜਿਨ੍ਹਾਂ ਵਿੱਚ ਕੇਵਲ ਇੱਕ ਪਰਿਵਾਰ ਦੇ ਮੈਂਬਰ ਹੀ ਕੰਮ ਕਰਦੇ ਹਨ ਨੂੰ ਕੁਟੀਰ ਉਦਯੋਗ ਕਹਿੰਦੇ ਹਨ। ਇਹਨਾਂ ਵਿੱਚ ਜ਼ਿਆਦਾਤਰ ਕੰਮ ਹੱਥੀਂ ਕੀਤਾ ਜਾਂਦਾ ਹੈ, ਭਾਵ ਕਿ ਇਹ ਪਿੰਡਾਂ ਵਿੱਚ ਲੱਗੇ ਇੱਕ ਪ੍ਰਕਾਰ ਦੇ ਘਰੇਲੂ ਉਦਯੋਗ ਹੁੰਦੇ ਹਨ। ਪ੍ਰਸ਼ਨ ਨੰਬਰ ਤਿੰਨ, ਲਘੂ ਉਦਯੋਗ ਤੋਂ ਕੀ ਭਾਵ ਹੈ? ਉੱਤਰ, ਸ਼ਹਿਰਾਂ ਵਿੱਚ ਲੱਗੇ ਛੋਟੇ ਉਦਯੋਗ ਜਿਨ੍ਹਾਂ ਵਿੱਚ ਮਜ਼ਦੂਰ ਕੰਮ ਕਰਦੇ ਹਨ ਨੂੰ ਲਘੂ ਉਦਯੋਗ ਕਹਿੰਦੇ ਹਨ। ਇਹਨਾਂ ਵਿੱਚ ਉਤਪਾਦਨ ਦੇ ਲਈ ਮਸ਼ੀਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਵਿਦਿਆਰਥੀਓ, ਅਸੀਂ ਸਮਝ ਸਕਦੇ ਹਾਂ ਕਿ ਇਹ ਸ਼ਹਿਰਾਂ ਵਿੱਚ ਲੱਗੇ ਛੋਟੇ ਉਦਯੋਗ ਹੁੰਦੇ ਹਨ। ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ ਨੰਬਰ ਇੱਕ, ਭਾਰਤ ਵਿੱਚ ਤੇਜ਼ ਅਤੇ ਸੰਤੁਲਿਤ ਉਦਯੋਗੀਕਰਨ ਦੀ ਲੋੜ ਕਿਉਂ ਹੈ? ਵਿਦਿਆਰਥੀਓ, ਇਸ ਪ੍ਰਸ਼ਨ ਦਾ ਅਰਥ ਹੈ ਕਿ ਸਾਨੂੰ ਫੈਕਟਰੀਆਂ ਕਿਉਂ ਚਾਹੀਦੀਆਂ ਹਨ? ਉੱਤਰ, ਰੁਜ਼ਗਾਰ ਵਿੱਚ ਵਾਧਾ ਕਰਨ ਲਈ। ਵਿਦਿਆਰਥੀਓ, ਜਦੋਂ ਨਵੇਂ ਉਦਯੋਗ ਲੱਗਦੇ ਹਨ ਤਾਂ ਸਾਨੂੰ ਪਤਾ ਹੈ ਕਿ ਲੱਖਾਂ ਬੇਰੁਜ਼ਗਾਰ ਲੋਕਾਂ ਨੂੰ ਰੁਜ਼ਗਾਰ ਮਿਲਦਾ ਹੈ। ਇਸ ਲਈ ਦੇਸ਼ ਦੇ ਵਿੱਚ ਵੱਧ ਉਦਯੋਗ ਲੱਗਣੇ ਚਾਹੀਦੇ ਹਨ। ਪੁਆਇੰਟ ਨੰਬਰ ਦੋ, ਰਾਸ਼ਟਰੀ ਆਮਦਨ ਵਿੱਚ ਵਾਧਾ ਕਰਨ ਲਈ। ਵਿਦਿਆਰਥੀਓ, ਜੇਕਰ ਉਦਯੋਗ ਵੱਧ ਲੱਗਣਗੇ ਤਾਂ ਰਾਸ਼ਟਰੀ ਆਮਦਨ ਦੇ ਵਿੱਚ ਵਾਧਾ ਹੁੰਦਾ ਹੈ ਅਤੇ ਦੇਸ਼ ਪਹਿਲਾਂ ਨਾਲੋਂ ਮਜ਼ਬੂਤ ਹੁੰਦਾ ਹੈ। ਇਸ ਲਈ ਸਾਨੂੰ ਵੱਧ ਉਦਯੋਗਾਂ ਦੀ ਲੋੜ ਹੈ। ਖੇਤੀ ਤੇ ਜਨਸੰਖਿਆ ਦਾ ਦਬਾਅ ਘਟਾਉਣ ਦੇ ਲਈ। ਵਿਦਿਆਰਥੀਓ, ਭਾਰਤ ਇੱਕ ਖੇਤੀ ਪ੍ਰਧਾਨ ਦੇਸ਼ ਹੈ। ਇਸ ਲਈ ਦੇਸ਼ ਦੀ ਜ਼ਿਆਦਾਤਰ ਜਨਸੰਖਿਆ ਖੇਤੀ ਵਿੱਚ ਲੱਗੀ ਹੋਈ ਹੈ। ਅੱਜ ਵੀ ਭਾਰਤ ਦੀ ਕੁੱਲ ਜਨਸੰਖਿਆ ਦਾ ਦੋ ਤਿਹਾਈ ਭਾਗ ਖੇਤੀ ਤੋਂ ਰੁਜ਼ਗਾਰ ਪ੍ਰਾਪਤ ਕਰਦਾ ਹੈ। ਜੇਕਰ ਉਦਯੋਗ ਵੱਧ ਲੱਗ ਜਾਣਗੇ ਤਾਂ ਖੇਤੀ ਦੇ ਵਿੱਚ ਲੱਗੇ ਮਜ਼ਦੂਰ ਉਦਯੋਗਾਂ ਦੇ ਵਿੱਚ ਰੁਜ਼ਗਾਰ ਪ੍ਰਾਪਤ ਕਰ ਸਕਦੇ ਹਨ ਅਤੇ ਖੇਤੀ ਦੇ ਉੱਪਰ ਜਨਸੰਖਿਆ ਦਾ ਦਬਾਅ ਘਟ ਸਕਦਾ ਹੈ।
ਪੁਆਇੰਟ ਨੰਬਰ ਚਾਰ, ਦੇਸ਼ ਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਦੇ ਲਈ। ਵਿਦਿਆਰਥੀਓ, ਅਸੀਂ ਜਾਣਦੇ ਹਾਂ ਕਿ ਭਾਰਤ ਬਹੁਤਾ ਫੌਜੀ ਸਮਾਨ ਬਾਹਰਲੇ ਦੇਸ਼ਾਂ ਤੋਂ ਮੰਗਵਾਉਂਦਾ ਹੈ ਅਤੇ ਜੇਕਰ ਇਸ ਪ੍ਰਕਾਰ ਦੇ ਉਦਯੋਗ ਭਾਰਤ ਵਿੱਚ ਲੱਗ ਜਾਣਗੇ ਤਾਂ ਭਾਰਤ ਵਿਦੇਸ਼ੀ ਸਮਾਨ ਮੰਗਵਾਉਣ ਦੀ ਬਜਾਏ ਆਪਣੇ ਦੇਸ਼ ਦੇ ਵਿੱਚ ਹੀ ਸਮਾਨ ਤਿਆਰ ਕਰੇਗਾ ਅਤੇ ਦੇਸ਼ ਦੀ ਫੌਜ ਪਹਿਲਾਂ ਨਾਲੋਂ ਮਜ਼ਬੂਤ ਹੋਵੇਗੀ। ਪੁਆਇੰਟ ਨੰਬਰ ਪੰਜ, ਦੇਸ਼ ਦੀਆਂ ਲੋੜਾਂ ਦੀ ਪੂਰਤੀ ਦੇ ਲਈ। ਜੇਕਰ ਦੇਸ਼ ਦੇ ਵਿੱਚ ਵੱਧ ਉਦਯੋਗ ਲੱਗਣਗੇ ਤਾਂ ਕੱਪੜਾ, ਸਾਈਕਲ, ਮੋਟਰਸਾਈਕਲ, ਬਿਜਲੀ ਦਾ ਸਮਾਨ, ਕਾਗਜ਼, ਤੇਲ ਅਤੇ ਹੋਰ ਰੋਜ਼ਾਨਾ ਜ਼ਿੰਦਗੀ ਵਿੱਚ ਵਰਤੋਂ ਦੀਆਂ ਵਸਤੂਆਂ ਵੱਧ ਮਾਤਰਾ ਵਿੱਚ ਤਿਆਰ ਹੋਣਗੀਆਂ ਅਤੇ ਲੋਕਾਂ ਨੂੰ ਇਹ ਘੱਟ ਰੇਟ 'ਤੇ ਪ੍ਰਾਪਤ ਹੋਣਗੀਆਂ, ਤਾਂ ਇਸ ਲਈ ਦੇਸ਼ ਦੇ ਵਿੱਚ ਲੋੜਾਂ ਪੂਰੀਆਂ ਕਰਨ ਲਈ ਸਾਨੂੰ ਵੱਧ ਉਦਯੋਗਾਂ ਦੀ ਜ਼ਰੂਰਤ ਹੈ। ਵਿਦਿਆਰਥੀਓ, ਇਸ ਦੇ ਵਿੱਚ ਹੋਰ ਵੀ ਬਹੁਤ ਸਾਰੇ ਪੁਆਇੰਟ ਜੋੜੇ ਜਾ ਸਕਦੇ ਹਨ, ਜਿਵੇਂ ਕਿ ਆਵਾਜਾਈ ਸਾਧਨਾਂ ਦਾ ਵਿਕਾਸ ਹੋਵੇਗਾ ਅਤੇ ਸੰਚਾਰ ਸਾਧਨਾਂ ਦੇ ਵਿਕਾਸ ਲਈ ਵੀ ਵੱਧ ਉਦਯੋਗਾਂ ਦੀ ਸਾਨੂੰ ਲੋੜ ਹੈ। ਪ੍ਰਸ਼ਨ ਨੰਬਰ ਦੋ, ਲਘੂ ਅਤੇ ਕੁਟੀਰ ਉਦਯੋਗਾਂ ਦਾ ਕੀ ਮਹੱਤਵ ਹੈ? ਉੱਤਰ, ਮਹੱਤਵ ਹੇਠ ਲਿਖੇ ਅਨੁਸਾਰ ਹੈ। ਪੁਆਇੰਟ ਨੰਬਰ ਇੱਕ, ਰੁਜ਼ਗਾਰ ਵਿੱਚ ਵਾਧਾ। ਭਾਰਤ ਵਿੱਚ ਲੱਗੇ ਲਘੂ ਅਤੇ ਕੁਟੀਰ ਉਦਯੋਗ ਲੋਕਾਂ ਨੂੰ ਰੁਜ਼ਗਾਰ ਦਿੰਦੇ ਹਨ ਅਤੇ ਭਾਰਤ ਦੇ ਕੁੱਲ ਰੁਜ਼ਗਾਰ ਦੇ ਵਿੱਚ ਵਾਧਾ ਕਰਦੇ ਹਨ ਅਤੇ ਇਹਨਾਂ ਦੇ ਨਾਲ ਬੇਰੁਜ਼ਗਾਰੀ ਦੀ ਮਾਤਰਾ ਘਟਦੀ ਹੈ। ਧਨ ਦੀ ਸਮਾਨ ਵੰਡ। ਵਿਦਿਆਰਥੀਓ, ਲਘੂ ਅਤੇ ਕੁਟੀਰ ਉਦਯੋਗ ਕਿਉਂਕਿ ਛੋਟੇ ਉਦਯੋਗ ਹੁੰਦੇ ਹਨ, ਇਸ ਲਈ ਜੇਕਰ ਇਹ ਭਾਰਤ ਦੇ ਵਿੱਚ ਪ੍ਰਫੁੱਲਤ ਹੁੰਦੇ ਹਨ ਤਾਂ ਇਹਨਾਂ ਉਦਯੋਗਾਂ ਦੇ ਮਾਲਕਾਂ ਨੂੰ ਪੂੰਜੀ ਪ੍ਰਾਪਤ ਹੁੰਦੀ ਹੈ। ਇਹਨਾਂ ਉਦਯੋਗਾਂ ਦੇ ਜ਼ਿਆਦਾਤਰ ਮਾਲਕ ਆਮ ਵਰਗ ਦੇ ਵਿੱਚੋਂ ਹੁੰਦੇ ਹਨ, ਇਸ ਲਈ ਇਹਨਾਂ ਉਦਯੋਗਾਂ ਦੇ ਵਿਕਾਸ ਦੇ ਨਾਲ ਧਨ ਦੀ ਬਰਾਬਰ ਵੰਡ ਸੰਭਵ ਹੋ ਸਕਦੀ ਹੈ। ਪੁਆਇੰਟ ਨੰਬਰ ਤਿੰਨ, ਉਤਪਾਦਨ ਵਿੱਚ ਵਾਧਾ। ਕੁਟੀਰ ਅਤੇ ਲਘੂ ਉਦਯੋਗ ਉਤਪਾਦਨ ਦੇ ਵਿੱਚ ਵਾਧਾ ਕਰਦੇ ਹਨ। ਭਾਰਤ ਦੇ ਕੁੱਲ ਉਤਪਾਦਨ ਦਾ ਚਾਲੀ ਪ੍ਰਤੀਸ਼ਤ ਲਘੂ ਅਤੇ ਕੁਟੀਰ ਉਦਯੋਗ ਪੈਦਾ ਕਰਦੇ ਹਨ। ਪੁਆਇੰਟ ਨੰਬਰ ਚਾਰ, ਨਿਰਯਾਤ ਵਿੱਚ ਵਾਧਾ। ਲਘੂ ਉਦਯੋਗਾਂ ਦਾ ਵਿਦੇਸ਼ੀ ਵਪਾਰ ਦੇ ਵਿੱਚ ਕਾਫੀ ਮਹੱਤਵ ਹੈ। ਇਸ ਦਾ ਅੰਦਾਜ਼ਾ ਅਸੀਂ ਇਸ ਗੱਲ ਤੋਂ ਲਾ ਸਕਦੇ ਹਾਂ ਕਿ ਉੱਨੀ ਸੌ ਛਿਆਨਵੇਂ ਸਤਾਨਵੇਂ ਵਿੱਚ ਭਾਰਤ ਦੇ ਕੁੱਲ ਨਿਰਯਾਤ ਦਾ ਚੌਂਤੀ ਪ੍ਰਤੀਸ਼ਤ ਹਿੱਸਾ ਲਘੂ ਉਦਯੋਗ ਦੇ ਖੇਤਰਾਂ ਤੋਂ ਪ੍ਰਾਪਤ ਹੋਇਆ ਸੀ। ਪ੍ਰਸ਼ਨ ਨੰਬਰ ਤਿੰਨ, ਲਘੂ ਅਤੇ ਕੁਟੀਰ ਉਦਯੋਗਾਂ ਦੀਆਂ ਸਮੱਸਿਆਵਾਂ ਦਾ ਵਰਣਨ ਕਰੋ। ਉੱਤਰ, ਸਮੱਸਿਆ ਹੇਠ ਲਿਖੇ ਅਨੁਸਾਰ ਹਨ। ਪੁਆਇੰਟ ਨੰਬਰ ਇੱਕ, ਕੱਚੇ ਮਾਲ ਦੀ ਘਾਟ।
ਵਿਦਿਆਰਥੀਓ, ਜਿਸ ਕੱਚੇ ਮਾਲ ਤੋਂ ਕੁਟੀਰ ਅਤੇ ਲਘੂ ਉਦਯੋਗਾਂ ਨੇ ਉਤਪਾਦਨ ਕਰਨਾ ਹੁੰਦਾ ਹੈ, ਉਹ ਮਾਲ ਇਹਨਾਂ ਨੂੰ ਪੂਰੀ ਮਾਤਰਾ ਵਿੱਚ ਅਤੇ ਚੰਗੀ ਕੁਆਲਿਟੀ ਵਿੱਚ ਪ੍ਰਾਪਤ ਨਹੀਂ ਹੁੰਦਾ ਹੈ। ਪੁਆਇੰਟ ਨੰਬਰ ਦੋ, ਪੂੰਜੀ ਦੀ ਸਮੱਸਿਆ। ਜ਼ਿਆਦਾਤਰ ਕੁਟੀਰ ਅਤੇ ਲਘੂ ਉਦਯੋਗਾਂ ਦੇ ਮਾਲਕ ਆਰਥਿਕ ਤੌਰ 'ਤੇ ਬਹੁਤੇ ਅਮੀਰ ਨਹੀਂ ਹੁੰਦੇ ਹਨ ਅਤੇ ਇਹਨਾਂ ਨੂੰ ਕਰਜ਼ਾ ਲੈਣਾ ਪੈਂਦਾ ਹੈ, ਪਰ ਬਹੁਤੇ ਬੈਂਕ ਇਹਨਾਂ ਨੂੰ ਕਰਜ਼ਾ ਨਹੀਂ ਦਿੰਦੇ, ਇਸ ਲਈ ਇਹ ਵੱਧ ਵਿਆਜ 'ਤੇ ਸ਼ਾਹੂਕਾਰਾਂ ਤੋਂ ਕਰਜ਼ਾ ਲੈਂਦੇ ਹਨ। ਵਿਕਰੀ ਸੰਬੰਧੀ ਸਮੱਸਿਆਵਾਂ। ਛੋਟੇ ਉਦਯੋਗਾਂ ਦੇ ਸਮਾਨ ਵੇਚਣ ਵਿੱਚ ਬਹੁਤ ਮੁਸ਼ਕਲ ਆਉਂਦੀ ਹੈ ਅਤੇ ਇਹਨਾਂ ਦੇ ਲਈ ਜ਼ਰੂਰੀ ਮੰਡੀਆਂ ਦਾ ਪ੍ਰਬੰਧ ਨਹੀਂ ਹੈ ਅਤੇ ਇਹਨਾਂ ਦੀਆਂ ਵਸਤੂਆਂ ਦਾ ਵੀ ਉਚਿਤ ਮੁੱਲ ਪ੍ਰਾਪਤ ਨਹੀਂ ਹੁੰਦਾ ਹੈ। ਪੁਆਇੰਟ ਨੰਬਰ ਚਾਰ, ਵੱਡੇ ਉਦਯੋਗਾਂ ਨਾਲ ਮੁਕਾਬਲਾ। ਛੋਟੇ ਉਦਯੋਗਾਂ ਦੀ ਮੁੱਖ ਸਮੱਸਿਆ ਇਹ ਹੈ ਕਿ ਇਹਨਾਂ ਨੂੰ ਵੱਡੇ ਉਦਯੋਗਾਂ ਦੇ ਨਾਲ ਮੁਕਾਬਲਾ ਕਰਨਾ ਪੈਂਦਾ ਹੈ। ਵੱਡੇ ਉਦਯੋਗਾਂ ਰਾਹੀਂ ਤਿਆਰ ਕੀਤਾ ਮਾਲ ਸਸਤਾ ਅਤੇ ਚੰਗੀ ਕਿਸਮ ਦਾ ਹੁੰਦਾ ਹੈ, ਇਸ ਲਈ ਇਹ ਛੋਟੇ ਉਦਯੋਗ ਵੱਡੇ ਉਦਯੋਗਾਂ ਦਾ ਮੁਕਾਬਲਾ ਨਹੀਂ ਕਰ ਸਕਦੇ ਹਨ। ਤਾਂ ਵਿਦਿਆਰਥੀਓ, ਅਸੀਂ ਦੇਖਿਆ ਹੈ ਕਿ ਕੁਟੀਰ ਅਤੇ ਲਘੂ ਉਦਯੋਗਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪ੍ਰਸ਼ਨ ਨੰਬਰ ਚਾਰ, ਲਘੂ ਅਤੇ ਕੁਟੀਰ ਉਦਯੋਗਾਂ ਦੀਆਂ ਸਮੱਸਿਆਵਾਂ ਦੇ ਹੱਲ ਦੱਸੋ। ਉੱਤਰ, ਪੁਆਇੰਟ ਨੰਬਰ ਇੱਕ, ਖੇਤਰ ਰਾਖਵਾਂਕਰਨ ਕਰਨਾ। ਕੁਟੀਰ ਉਦਯੋਗਾਂ ਨੂੰ ਸਥਾਪਿਤ ਕਰਨ ਦੇ ਲਈ ਅਤੇ ਵਧੇਰੇ ਵਿਕਾਸ ਕਰਨ ਦੇ ਲਈ ਉਹਨਾਂ ਲਈ ਖੇਤਰ ਰਾਖਵਾਂ ਹੋਣਾ ਚਾਹੀਦਾ ਹੈ ਅਤੇ ਉਸ ਖੇਤਰ ਵਿੱਚ ਵੱਡੇ ਉਦਯੋਗਾਂ ਨੂੰ ਰੋਕਿਆ ਜਾਣਾ ਚਾਹੀਦਾ ਹੈ। ਪੁਆਇੰਟ ਨੰਬਰ ਦੋ, ਵਿਕਰੀ ਸਹੂਲਤਾਂ ਦਾ ਪ੍ਰਬੰਧ। ਸਰਕਾਰ ਦੁਆਰਾ ਛੋਟੇ ਉਦਯੋਗਾਂ ਦੇ ਲਈ ਵਿਕਰੀ ਸਹੂਲਤਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਹਨ। ਦੇਸ਼ ਅੰਦਰ ਮੰਡੀਆਂ ਦਾ ਵਿਕਾਸ ਕਰਨਾ ਚਾਹੀਦਾ ਹੈ, ਜਿੱਥੇ ਕਿ ਛੋਟੇ ਉਦਯੋਗਾਂ ਦੀਆਂ ਵਸਤੂਆਂ ਸਹੀ ਮੁੱਲ 'ਤੇ ਵਿਕ ਸਕਣ। ਇਸ ਦੇ ਨਾਲ ਹੀ ਵਿਦੇਸ਼ਾਂ ਦੇ ਵਿੱਚ ਵੀ ਮੇਲੇ ਅਤੇ ਨੁਮਾਇਸ਼ਾਂ ਲਗਾਉਣ ਦੇ ਲਈ ਪ੍ਰਚਾਰ ਕਰਨਾ ਚਾਹੀਦਾ ਹੈ। ਪੁਆਇੰਟ ਨੰਬਰ ਤਿੰਨ, ਵਿੱਤੀ ਸਹਾਇਤਾ। ਛੋਟੇ ਉਦਯੋਗਾਂ ਨੂੰ ਮਸ਼ੀਨਰੀ ਅਤੇ ਕੱਚਾ ਮਾਲ ਖਰੀਦਣ ਦੇ ਲਈ ਸਰਕਾਰ ਦੁਆਰਾ ਸਬਸਿਡੀ ਦਿੱਤੀ ਜਾਣੀ ਚਾਹੀਦੀ ਹੈ। ਇਹਨਾਂ ਉਦਯੋਗਾਂ ਦੇ ਲਈ ਘੱਟ ਵਿਆਜ 'ਤੇ ਸੌਖੇ ਕਰਜ਼ ਉਪਲਬਧ ਕਰਵਾਉਣੇ ਚਾਹੀਦੇ ਹਨ। ਪੁਆਇੰਟ ਨੰਬਰ ਚਾਰ, ਉਦਯੋਗਿਕ ਬਸਤੀਆਂ ਵਸਾਉਣਾ। ਲਘੂ ਅਤੇ ਕੁਟੀਰ ਉਦਯੋਗਾਂ ਦੇ ਵਿਕਾਸ ਦੇ ਲਈ ਉਦਯੋਗਿਕ ਬਸਤੀਆਂ ਵਸਾਉਣੀਆਂ ਚਾਹੀਦੀਆਂ ਹਨ। ਇਹ ਉਦਯੋਗਿਕ ਬਸਤੀਆਂ ਵਿੱਚ ਛੋਟੇ ਉਦਯੋਗਾਂ ਦੇ ਵਿਕਾਸ ਦੇ ਲਈ ਜ਼ਰੂਰੀ ਪ੍ਰਬੰਧ ਹੋਣਾ ਚਾਹੀਦਾ ਹੈ ਅਤੇ ਇਹ ਛੋਟੇ ਉਦਯੋਗ ਉਦਯੋਗ ਮਾਲਕਾਂ ਨੂੰ ਘੱਟ ਰੇਟ 'ਤੇ ਜਾਂ ਕਿਰਾਏ 'ਤੇ ਦਿੱਤੇ ਜਾਣੇ ਚਾਹੀਦੇ ਹਨ। ਤਾਂ ਵਿਦਿਆਰਥੀਓ, ਇਹਨਾਂ ਕੁਝ ਸਮੱਸਿਆਵਾਂ ਨੂੰ ਹੱਲ ਕਰਕੇ ਛੋਟੇ ਉਦਯੋਗਾਂ ਦਾ ਵਿਕਾਸ ਕੀਤਾ ਜਾ ਸਕਦਾ ਹੈ। ਪ੍ਰਸ਼ਨ ਨੰਬਰ ਪੰਜ, ਭਾਰਤ ਵਿੱਚ ਉਦਯੋਗੀਕਰਨ ਦੀ ਗਤੀ ਧੀਮੀ ਹੋਣ ਦੇ ਕੀ ਕਾਰਨ ਹਨ?
ਉੱਤਰ, ਪੂੰਜੀ ਦੀ ਕਮੀ। ਭਾਰਤ ਵਿੱਚ ਉਦਯੋਗੀਕਰਨ ਦੀ ਗਤੀ ਧੀਮੀ ਹੋਣ ਦਾ ਮੁੱਖ ਕਾਰਨ ਪੂੰਜੀ ਦੀ ਕਮੀ ਹੈ। ਬਹੁਤੇ ਉਦਯੋਗ ਮਾਲਕਾਂ ਕੋਲ ਜ਼ਰੂਰੀ ਪੂੰਜੀ ਉਪਲਬਧ ਨਹੀਂ ਹੈ। ਪੁਆਇੰਟ ਨੰਬਰ ਦੋ, ਕੁਸ਼ਲ ਮਜ਼ਦੂਰਾਂ ਦੀ ਘਾਟ। ਬੇਸ਼ੱਕ ਭਾਰਤ ਦੇ ਵਿੱਚ ਜਨਸੰਖਿਆ ਬਹੁਤ ਜ਼ਿਆਦਾ ਹੈ ਅਤੇ ਮਜ਼ਦੂਰ ਆਸਾਨੀ ਨਾਲ ਪ੍ਰਾਪਤ ਹੋ ਜਾਂਦੇ ਹਨ, ਪਰ ਸਿੱਖਿਅਤ ਟ੍ਰੇਨਡ ਮਜ਼ਦੂਰ ਲੱਭਣੇ ਬਹੁਤ ਔਖੇ ਹਨ। ਪੁਆਇੰਟ ਨੰਬਰ ਤਿੰਨ, ਕੱਚੇ ਮਾਲ ਦੀ ਕਮੀ। ਭਾਰਤ ਵਿੱਚ ਉਦਯੋਗਾਂ ਲਈ ਕੱਚਾ ਮਾਲ ਬਹੁਤ ਘੱਟ ਮਾਤਰਾ ਵਿੱਚ ਅਤੇ ਘਟੀਆ ਕਿਸਮ ਦਾ ਮਿਲਦਾ ਹੈ। ਜਿਵੇਂ ਕਿ ਦੇਸ਼ ਦੀ ਵੰਡ ਤੋਂ ਪਿੱਛੋਂ ਪਟਸਨ ਅਤੇ ਕਪਾਹ ਦੀ ਕਮੀ ਹੋ ਗਈ ਅਤੇ ਇਹ ਵਸਤੂਆਂ ਉਦਯੋਗ ਮਾਲਕਾਂ ਨੂੰ ਬਾਹਰਲੇ ਦੇਸ਼ਾਂ ਤੋਂ ਮੰਗਵਾਉਣੀਆਂ ਪੈਂਦੀਆਂ ਹਨ। ਪੁਆਇੰਟ ਨੰਬਰ ਚਾਰ, ਆਵਾਜਾਈ ਅਤੇ ਸੰਚਾਰ ਸਾਧਨਾਂ ਦਾ ਘੱਟ ਵਿਕਸਿਤ ਹੋਣਾ। ਉਦਯੋਗਾਂ ਦੇ ਵਿਕਾਸ ਦੇ ਲਈ ਇਹਨਾਂ ਦੋਵਾਂ ਸਾਧਨਾਂ ਦਾ ਵਿਕਾਸ ਬਹੁਤ ਜ਼ਰੂਰੀ ਹੈ। ਆਵਾਜਾਈ ਸਾਧਨਾਂ ਤਿਆਰ ਮਾਲ ਮੰਡੀਆਂ ਤੱਕ ਪਹੁੰਚਾਉਣ ਅਤੇ ਕੱਚਾ ਮਾਲ ਫੈਕਟਰੀਆਂ ਤੱਕ ਲੈ ਕੇ ਆਉਣ ਲਈ ਚਾਹੀਦੇ ਹਨ। ਵੱਖ-ਵੱਖ ਕੰਮਾਂ ਦੇ ਲਈ ਸੰਪਰਕ ਕਰਨ ਦੇ ਲਈ ਸੰਚਾਰ ਸਾਧਨਾਂ ਦੀ ਵੀ ਉਦਯੋਗਾਂ ਨੂੰ ਲੋੜ ਹੁੰਦੀ ਹੈ। ਭਾਰਤ ਵਿੱਚ ਇਹ ਸਾਧਨ ਪੂਰੀ ਤਰ੍ਹਾਂ ਵਿਕਸਿਤ ਨਹੀਂ ਹਨ। ਸਮੱਸਿਆ ਨੰਬਰ ਪੰਜ, ਸ਼ਕਤੀ ਸਾਧਨਾਂ ਦੀ ਘਾਟ। ਉਦਯੋਗਾਂ ਦੇ ਵਿੱਚ ਮਸ਼ੀਨਾਂ ਚਲਾਉਣ ਅਤੇ ਆਵਾਜਾਈ ਸਾਧਨਾਂ ਨੂੰ ਚਲਾਉਣ ਦੇ ਲਈ ਸ਼ਕਤੀ ਸਾਧਨਾਂ ਦੀ ਜ਼ਰੂਰਤ ਹੁੰਦੀ ਹੈ। ਭਾਰਤ ਵਿੱਚ ਮੁੱਖ ਤੌਰ 'ਤੇ ਕੋਲਾ, ਤੇਲ ਅਤੇ ਬਿਜਲੀ ਸ਼ਕਤੀ ਸਾਧਨ ਵਰਤੇ ਜਾਂਦੇ ਹਨ, ਪਰ ਇਹ ਸਾਧਨ ਸਾਰੇ ਭਾਰਤ ਵਿੱਚ ਪੂਰੀ ਤਰ੍ਹਾਂ ਉਪਲਬਧ ਨਹੀਂ ਹਨ ਅਤੇ ਕਈ ਇਲਾਕਿਆਂ ਦੇ ਵਿੱਚ ਇਹਨਾਂ ਦੀ ਪ੍ਰਾਪਤੀ ਦੇ ਲਈ ਬਹੁਤ ਸਾਰਾ ਧਨ ਖਰਚ ਕਰਨਾ ਪੈਂਦਾ ਹੈ। ਸੋ ਵਿਦਿਆਰਥੀਓ, ਉਕਤ ਕਾਰਨਾਂ ਦੇ ਕਰਕੇ ਭਾਰਤ ਦੇ ਵਿੱਚ ਉਦਯੋਗਾਂ ਦਾ ਸਹੀ ਵਿਕਾਸ ਨਹੀਂ ਹੋ ਸਕਿਆ ਹੈ। ਪ੍ਰਸ਼ਨ ਨੰਬਰ ਛੇ, ਉਦਯੋਗਿਕ ਵਿਕਾਸ ਵਿੱਚ ਭਾਰਤ ਸਰਕਾਰ ਦਾ ਕੀ ਯੋਗਦਾਨ ਹੈ? ਆਜ਼ਾਦੀ ਤੋਂ ਬਾਅਦ ਭਾਰਤ ਸਰਕਾਰ ਨੇ ਉਦਯੋਗਿਕ ਵਿਕਾਸ ਦੇ ਲਈ ਕਈ ਉਪਰਾਲੇ ਕੀਤੇ ਹਨ। ਇਹਨਾਂ ਵਿੱਚੋਂ ਮੁੱਖ ਹੇਠ ਲਿਖੇ ਅਨੁਸਾਰ ਹਨ। ਪੁਆਇੰਟ ਨੰਬਰ ਇੱਕ, ਪੰਜ ਸਾਲਾ ਯੋਜਨਾਵਾਂ। ਭਾਰਤ ਨੇ ਦੇਸ਼ ਦਾ ਸੰਤੁਲਿਤ ਵਿਕਾਸ ਕਰਨ ਦੇ ਲਈ ਉੱਨੀ ਸੌ ਇਕਵੰਜਾ ਈਸਵੀ ਦੇ ਵਿੱਚ ਪੰਜ ਸਾਲਾ ਯੋਜਨਾਵਾਂ ਸ਼ੁਰੂ ਕੀਤੀਆਂ ਸਨ, ਜਿਸ ਰਾਹੀਂ ਉਦਯੋਗਿਕ ਖੇਤਰ ਦੇ ਵਿਕਾਸ ਦੇ ਲਈ ਕਾਫੀ ਸਾਰਾ ਧਨ ਖਰਚ ਕੀਤਾ ਗਿਆ ਹੈ। ਪੁਆਇੰਟ ਨੰਬਰ ਦੋ, ਕਰਜ਼ੇ ਦੀਆਂ ਵੱਧ ਸਹੂਲਤਾਂ। ਭਾਰਤ ਸਰਕਾਰ ਦੁਆਰਾ ਉਦਯੋਗਿਕ ਵਿਕਾਸ ਦੇ ਲਈ ਕਰਜ਼ਾ ਦੇਣ ਲਈ ਕਈ ਸੰਸਥਾਵਾਂ ਸਥਾਪਿਤ ਕੀਤੀਆਂ ਗਈਆਂ ਹਨ, ਜਿਵੇਂ ਕਿ ਉੱਨੀ ਸੌ ਅਠਤਾਲੀ ਈਸਵੀ ਵਿੱਚ ਉਦਯੋਗਿਕ ਵਿੱਤ ਨਿਗਮ, ਉੱਨੀ ਸੌ ਚੁਰੰਜਾ ਈਸਵੀ ਵਿੱਚ ਰਾਸ਼ਟਰੀ ਉਦਯੋਗਿਕ ਵਿਕਾਸ ਨਿਗਮ, ਉੱਨੀ ਸੌ ਅਠਵੰਜਾ ਈਸਵੀ ਵਿੱਚ ਪੁਨਰ ਵਿੱਤ ਨਿਗਮ ਅਤੇ ਹੋਰ ਕਈ ਸੰਸਥਾਵਾਂ ਇਸ ਵਿੱਚ ਸ਼ਾਮਲ ਹਨ।
ਪੁਆਇੰਟ ਨੰਬਰ ਤਿੰਨ, ਮੁੱਢਲੇ ਉਦਯੋਗਾਂ ਦੀ ਸਥਾਪਨਾ। ਦੇਸ਼ ਵਿੱਚ ਆਰਥਿਕ ਵਿਕਾਸ ਦੀ ਗਤੀ ਨੂੰ ਤੇਜ਼ ਕਰਨ ਲਈ ਭਾਰਤ ਸਰਕਾਰ ਨੇ ਮੁੱਢਲੇ ਉਦਯੋਗਾਂ ਦੀ ਸਥਾਪਨਾ 'ਤੇ ਬਹੁਤ ਜ਼ੋਰ ਦਿੱਤਾ ਹੈ। ਸਰਵਜਨਕ ਖੇਤਰ ਵਿੱਚ ਉੱਨੀ ਸੌ ਇਕਵੰਜਾ ਈਸਵੀ ਵਿੱਚ ਕੁੱਲ ਪੰਜ ਇਕਾਈਆਂ ਸਥਾਪਿਤ ਕੀਤੀਆਂ ਗਈਆਂ ਸਨ, ਜੋ ਕਿ ਉੱਨੀ ਸੌ ਛਿਆਨਵੇਂ ਈਸਵੀ ਤੱਕ ਵੱਧ ਕੇ ਦੋ ਸੌ ਚੌਂਹਠ ਹੋ ਗਈਆਂ ਹਨ। ਪੁਆਇੰਟ ਨੰਬਰ ਚਾਰ, ਆਵਾਜਾਈ ਦੇ ਸਾਧਨਾਂ ਦਾ ਵਿਕਾਸ। ਉਦਯੋਗਿਕ ਵਿਕਾਸ ਲਈ ਆਵਾਜਾਈ ਦੇ ਸਾਧਨਾਂ ਦਾ ਵਿਕਾਸ ਬਹੁਤ ਜ਼ਰੂਰੀ ਹੈ। ਇਸ ਲਈ ਭਾਰਤ ਵਿੱਚ ਆਜ਼ਾਦੀ ਤੋਂ ਬਾਅਦ ਆਵਾਜਾਈ ਸਾਧਨਾਂ ਦਾ ਵਿਕਾਸ ਕੀਤਾ ਗਿਆ ਹੈ, ਜਿਸ ਦੇ ਲਈ ਰੇਲਵੇ ਅਤੇ ਸੜਕੀ ਆਵਾਜਾਈ ਨੂੰ ਖਾਸ ਤੌਰ 'ਤੇ ਪ੍ਰਫੁੱਲਤ ਕੀਤਾ ਗਿਆ ਹੈ। ਪੁਆਇੰਟ ਨੰਬਰ ਪੰਜ, ਬਿਜਲੀ ਖੇਤਰ ਦਾ ਵਿਕਾਸ। ਉਦਯੋਗਾਂ ਦੇ ਵਿਕਾਸ ਲਈ ਸਸਤੀ ਬਿਜਲੀ ਪ੍ਰਾਪਤ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਭਾਰਤ ਸਰਕਾਰ ਦੁਆਰਾ ਤਾਪ ਬਿਜਲੀ ਘਰ ਅਤੇ ਬਹੁਪੱਖੀ ਯੋਜਨਾਵਾਂ ਦੇ ਵਿਕਾਸ 'ਤੇ ਜ਼ੋਰ ਦਿੱਤਾ ਗਿਆ ਹੈ। ਤਾਂ ਵਿਦਿਆਰਥੀਓ, ਅਸੀਂ ਦੇਖਦੇ ਹਾਂ ਕਿ ਭਾਰਤ ਸਰਕਾਰ ਨੇ ਉਦਯੋਗਾਂ ਦੇ ਵਿਕਾਸ ਲਈ ਬਹੁਤ ਸਾਰੇ ਕੰਮ ਕੀਤੇ ਹਨ, ਜਿਸ ਨਾਲ ਭਾਰਤ ਵਿੱਚ ਉਦਯੋਗਿਕ ਵਿਕਾਸ ਦੀ ਗਤੀ ਤੇਜ਼ ਹੋਈ ਹੈ। ਪ੍ਰਸ਼ਨ ਨੰਬਰ ਸੱਤ, ਵੱਡੇ ਉਦਯੋਗਾਂ ਦੇ ਮਹੱਤਵ ਦੀ ਵਿਆਖਿਆ ਕਰੋ। ਉੱਤਰ, ਪੁਆਇੰਟ ਨੰਬਰ ਇੱਕ, ਪੂੰਜੀਗਤ ਅਤੇ ਮੁੱਢਲੀਆਂ ਵਸਤੂਆਂ ਦਾ ਉਤਪਾਦਨ। ਵੱਡੇ ਉਦਯੋਗਾਂ ਵਿੱਚ ਪੂੰਜੀਗਤ ਅਤੇ ਮੁੱਢਲੀਆਂ ਵਸਤੂਆਂ ਦਾ ਉਤਪਾਦਨ ਵੱਡੇ ਪੱਧਰ 'ਤੇ ਹੁੰਦਾ ਹੈ। ਇਹਨਾਂ ਵਿੱਚ ਮੁੱਖ ਤੌਰ 'ਤੇ ਮਸ਼ੀਨਾਂ ਅਤੇ ਲੋਹਾ ਇਸਪਾਤ ਦਾ ਸਮਾਨ ਹੁੰਦਾ ਹੈ, ਜੋ ਕਿ ਬਾਕੀ ਉਦਯੋਗਾਂ ਦੇ ਵਿਕਾਸ ਲਈ ਸਹਾਈ ਹੁੰਦਾ ਹੈ। ਪੁਆਇੰਟ ਨੰਬਰ ਦੋ, ਆਧਾਰਿਤ ਸੰਰਚਨਾ ਦਾ ਵਿਕਾਸ। ਵੱਡੇ ਉਦਯੋਗਾਂ ਦੇ ਵਿਕਾਸ ਦੇ ਨਾਲ ਆਧਾਰਿਤ ਸੰਰਚਨਾ ਦਾ ਵਿਕਾਸ ਹੁੰਦਾ ਹੈ। ਇਹਨਾਂ ਉਦਯੋਗਾਂ ਦੁਆਰਾ ਰੇਲਵੇ ਦੇ ਇੰਜਣਾਂ, ਡੱਬਿਆਂ, ਟਰੱਕਾਂ, ਮੋਟਰਾਂ, ਜਹਾਜ਼ਾਂ ਦਾ ਸਮਾਨ, ਬਿਜਲੀ ਦੇ ਯੰਤਰਾਂ, ਟਰਾਂਸਫਾਰਮਾਂ, ਸੰਚਾਰ ਦੇ ਸਾਧਨਾਂ ਦਾ ਵੱਡੇ ਪੱਧਰ 'ਤੇ ਉਤਪਾਦਨ ਕੀਤਾ ਜਾਂਦਾ ਹੈ। ਪੁਆਇੰਟ ਨੰਬਰ ਤਿੰਨ, ਉਤਪਾਦਨ ਵਿੱਚ ਵਾਧਾ। ਵੱਡੇ ਪੈਮਾਨੇ ਦੇ ਉਦਯੋਗਾਂ ਵਿੱਚ ਪੂੰਜੀ ਵੱਡੀ ਮਾਤਰਾ ਵਿੱਚ ਲੱਗਦੀ ਹੈ ਅਤੇ ਇਹਨਾਂ ਵਿੱਚ ਮਸ਼ੀਨਾਂ ਦੀ ਵੱਧ ਵਰਤੋਂ ਨਾਲ ਉਤਪਾਦਨ ਕੀਤਾ ਜਾਂਦਾ ਹੈ। ਇਸ ਲਈ ਇਹਨਾਂ ਵਿੱਚ ਹੋਣ ਵਾਲਾ ਉਤਪਾਦਨ ਵੱਡੀ ਮਾਤਰਾ ਵਿੱਚ ਹੁੰਦਾ ਹੈ। ਪੁਆਇੰਟ ਨੰਬਰ ਚਾਰ, ਵਿਦੇਸ਼ੀ ਵਪਾਰ ਦਾ ਵਿਕਾਸ। ਵੱਡੇ ਪੈਮਾਨੇ ਦੇ ਉਦਯੋਗਾਂ ਵਿੱਚ ਵੱਡੀ ਪੱਧਰ 'ਤੇ ਵਸਤੂਆਂ ਪੈਦਾ ਹੋਣ ਕਾਰਨ ਇਹਨਾਂ ਨੂੰ ਵਿਦੇਸ਼ਾਂ ਵਿੱਚ ਭੇਜਿਆ ਜਾ ਸਕਦਾ ਹੈ ਅਤੇ ਇਹਨਾਂ ਉਦਯੋਗਾਂ ਦੀ ਕਮਾਈ ਨਾਲ ਬਾਹਰਲੇ ਦੇਸ਼ਾਂ ਤੋਂ ਵਸਤੂਆਂ ਮੰਗਾਈਆਂ ਜਾ ਸਕਦੀਆਂ ਹਨ। ਇਸ ਲਈ ਵੱਡੀ ਮਾਤਰਾ ਦੇ ਉਦਯੋਗਾਂ ਰਾਹੀਂ ਵਿਦੇਸ਼ੀ ਵਪਾਰ ਪ੍ਰਫੁੱਲਤ ਹੁੰਦਾ ਹੈ।
ਪੁਆਇੰਟ ਨੰਬਰ ਪੰਜ, ਆਤਮ ਨਿਰਭਰਤਾ। ਦੇਸ਼ ਵਿੱਚ ਵੱਡੇ ਪੈਮਾਨੇ ਦੇ ਉਦਯੋਗਾਂ ਦੇ ਵਿਕਸਿਤ ਹੋਣ ਦੇ ਨਾਲ ਦੇਸ਼ ਆਤਮ ਨਿਰਭਰ ਬਣਦਾ ਹੈ। ਦੇਸ਼ ਨੂੰ ਜ਼ਰੂਰੀ ਵਸਤੂਆਂ ਦੇਸ਼ ਦੇ ਵਿੱਚੋਂ ਹੀ ਪ੍ਰਾਪਤ ਹੋ ਜਾਂਦੀਆਂ ਹਨ ਅਤੇ ਬਾਹਰੋਂ ਬਹੁਤਾ ਨਿਰਯਾਤ ਨਹੀਂ ਕਰਨਾ ਪੈਂਦਾ ਹੈ। ਸਗੋਂ ਇਹਨਾਂ ਵਿੱਚ ਉਤਪਾਦਿਤ ਵਸਤੂਆਂ ਨੂੰ ਬਾਹਰਲੇ ਦੇਸ਼ਾਂ ਨੂੰ ਭੇਜਿਆ ਜਾ ਸਕਦਾ ਹੈ ਅਤੇ ਧਨ ਦੀ ਪ੍ਰਾਪਤੀ ਹੋ ਸਕਦੀ ਹੈ। ਤਾਂ ਵਿਦਿਆਰਥੀਓ, ਅਸੀਂ ਦੇਖਦੇ ਹਾਂ ਕਿ ਵੱਡੇ ਪੈਮਾਨੇ ਦੇ ਉਦਯੋਗਾਂ ਦਾ ਕਿਸੇ ਦੇਸ਼ ਦੇ ਲਈ ਬਹੁਤ ਵੱਡੇ ਪੱਧਰ 'ਤੇ ਲਾਭ ਹੁੰਦਾ ਹੈ। ਵਿਦਿਆਰਥੀਓ, ਅਸੀਂ ਇਸ ਪਾਠ ਦੇ ਅਭਿਆਸ ਨੂੰ ਇੱਥੇ ਸੋਲਵ ਕੀਤਾ ਹੈ। ਉਮੀਦ ਹੈ ਤੁਹਾਨੂੰ ਇਹ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਵਿਦਿਆਰਥੀਓ, ਇਸ ਵੀਡੀਓ ਨੂੰ ਤੁਸੀਂ ਦੇਖਣ ਦੇ ਨਾਲ ਆਸਾਨੀ ਦੇ ਨਾਲ ਇਸ ਪਾਠ ਦੀ ਚੰਗੀ ਤਰ੍ਹਾਂ ਤਿਆਰੀ ਕਰ ਸਕਦੇ ਹੋ। ਅਸੀਂ ਇੱਥੇ ਕਿਸੇ ਵੀ ਪ੍ਰਸ਼ਨ ਦਾ ਉੱਤਰ ਬਹੁਤਾ ਵਿਸਥਾਰ ਵਿੱਚ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਹੈ, ਕਿਉਂਕਿ ਇਸ ਪਾਠ ਦੇ ਵਿੱਚੋਂ ਕੇਵਲ ਇੱਕ ਨੰਬਰ ਅਤੇ ਦੋ ਨੰਬਰ ਦੇ ਪ੍ਰਸ਼ਨ ਹੀ ਆਉਣੇ ਹਨ। ਇਸ ਲਈ ਇੱਥੇ ਘੱਟ ਵਿਸਥਾਰ ਦੇ ਵਿੱਚ ਤੁਹਾਨੂੰ ਪ੍ਰਸ਼ਨਾਂ ਦੇ ਉੱਤਰ ਸਮਝਾਏ ਗਏ ਹਨ। ਤੁਸੀਂ ਵੀ ਇਹਨਾਂ ਪ੍ਰਸ਼ਨਾਂ ਨੂੰ ਇੰਨਾ ਹੀ ਤਿਆਰ ਕਰਕੇ ਪੇਪਰ ਦੇ ਵਿੱਚੋਂ ਚੰਗੇ ਨੰਬਰ ਲੈ ਸਕਦੇ ਹੋ। ਧੰਨਵਾਦ।